ਲੁਧਿਆਣਾ ਮਾਂ ਬਗਲਾਮੁਖੀ ਧਾਮ ਦੇ ਵਿੱਚ ਦੋ ਸੌ ਸੋਲਾਂ ਘੰਟੇ ਦਾ ਅਖੰਡ ਮਹਾਯੱਗ ਚੱਲ ਰਿਹਾ ਸੀ। ਸੋ ਅੱਜ ਇਹ ਸੰਪੂਰਨ ਅਖੰਡ ਮਹਾਯੱਗ ਹੋ ਚੁੱਕਾ ਵਾ। ਸੋ ਮੇਰੇ ਨਾਲ ਮਹੰਤ ਪ੍ਰਵੀਨ ਚੌਧਰੀ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਦੱਸ ਦਈਏ ਕਿ ਇਸ ਅਖੰਡ ਮਹਾਯੱਗ ਦੇ ਵਿੱਚ ਦੇਸ਼ ਵਿਦੇਸ਼ ਤੋਂ ਜਿੱਥੇ ਸੰਗਤ ਪਹੁੰਚੀ, ਕਈ ਮਹਾਨ ਸ਼ਖਸੀਅਤਾਂ ਪਹੁੰਚੀਆਂ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਦਰਸ਼ਨ ਕਰਕੇ ਗਏ ਨੇ, ਆਹੂਤੀ ਪਾ ਕੇ ਗਏ ਨੇ। ਸੋ ਗੱਲਬਾਤ ਕਰਾਂਗੇ ਮਹੰਤ ਪ੍ਰਵੀਨ ਚੌਧਰੀ ਜੀ ਨਾਲ। ਮਹੰਤ ਜੀ, ਅੱਜ ਅਖੰਡ ਮਹਾਯੱਗ ਸੰਪੂਰਨ ਹੋ ਚੁੱਕਾ ਵਾ, ਕਿਸ ਤਰ੍ਹਾਂ ਚੱਲਿਆ ਪੂਰਾ ਅਖੰਡ ਮਹਾਯੱਗ? ਜਿਵੇਂ ਕਿ ਆਪਾਂ ਗੱਲ ਕਰਦੇ ਸੀ, ਪਿਛਲਾ ਅਖੰਡ ਮਹਾਯੱਗ ਹੋਇਆ ਸੀ ਤਾਂ ਉਹਦੇ 'ਚ ਨੌਂ ਲੱਖ ਤੋਂ ਵੱਧ ਸ਼ਰਧਾਲੂ ਆਏ ਸੀ, ਤਾਂ ਇਸ ਵਾਰ ਕਿੰਨਾ ਕੁ ਸ਼ਰਧਾਲੂ ਆਇਆ ਤੇ ਕਿੰਨਾ ਕੁ ਰਿਕਾਰਡ ਲੱਗਦਾ ਟੁੱਟ ਗਿਆ?
ਪਹਿਲਾਂ ਤਾਂ ਮਾਂ ਬਗਲਾਮੁਖੀ ਦਾ ਬਹੁਤ ਆਸ਼ੀਰਵਾਦ ਸਾਡੇ ਮਾਂ ਬਗਲਾਮੁਖੀ ਪਰਿਵਾਰ ਤੇ। ਜਿਹੜਾ ਯੱਗ ਅੱਠ ਫਰਵਰੀ ਨੂੰ ਸ਼ੁਰੂ ਹੋਇਆ, ਅੱਜ ਉਹਦੀ ਸੰਪੂਰਨ ਆਹੂਤੀ ਹੋਣ ਜਾ ਰਹੀ ਹੈ। ਮਹਾਰਾਣੀ ਦੀ ਅਪਾਰ ਕਿਰਪਾ ਮਾਂ ਬਗਲਾਮੁਖੀ ਪਰਿਵਾਰ ਤੇ। ਦੇਖੋ, ਦੇਸ਼ ਵਿਦੇਸ਼ ਤੋਂ ਲੋਕ ਪਹੁੰਚੇ ਲੱਖਾਂ ਦੀ ਤਾਦਾਦ 'ਚ। ਮੈਨੂੰ ਮੈਨੂੰ ਇਹ ਲੱਗਦਾ ਵੀ ਚੌਦਾਂ ਤੋਂ ਪੰਦਰਾਂ ਲੱਖ ਬੰਦਾ ਧਾਗੇ ਤੋਂ ਬਾਕੀ ਕਾਊਂਟਿੰਗ ਹੋ ਜਾਏਗੀ, ਇਹ ਦਸ ਦਿਨਾਂ 'ਚ ਘੁੰਮਿਆ। ਔਰ ਸਾਡੇ ਲਈ ਇਹ ਬਹੁਤ ਉਤਸ਼ਾਹਿਤ ਕਰਨ ਵਾਲਾ ਪਲ ਹੈ ਵੀ ਇੰਨੀ ਸੰਗਤ ਨੇ ਸਾਨੂੰ ਅੱਗੇ ਆਸ਼ੀਰਵਾਦ ਦਿੱਤਾ। ਸਾਡੇ ਮਾਂ ਬਗਲਾਮੁਖੀ ਪਰਿਵਾਰ ਲਈ ਬੜੀ ਮਾਣ ਦੀ ਗੱਲ ਹੈ, ਜਿੱਥੇ ਲੱਖਾਂ ਦੀ ਤਾਦਾਦ 'ਚ ਸੰਗਤ ਪਹੁੰਚੀ ਹੈ, ਬਹੁਤ ਵੱਡੇ ਸੰਤ ਮਹਾਂਪੁਰਸ਼, ਬੁੱਧੀਜੀਵੀ, ਰਾਜਨੀਤਿਕ ਲੋਕ ਔਰ ਵਿਸ਼ੇਸ਼ ਤੌਰ ਤੇ ਅੱਜ ਜਿਹੜੇ ਮੁੱਖ ਮੰਤਰੀ ਸਾਹਿਬ ਦਾ ਆਉਣਾ। ਔਰ ਸਾਨੂੰ ਵੱਡੀ ਗੱਲ ਇਹ ਬਹੁਤ ਅੱਛੀ ਉਹਨਾਂ ਦੀ ਲੱਗੀ, ਉਹਨਾਂ ਨੇ ਖੁਦ ਇੱਛਾ ਜ਼ਾਹਿਰ ਕੀਤੀ ਮੈਂ ਜੱਗ 'ਚ ਆਉਣਾ, ਔਰ ਬੜੇ ਖੁੱਲ੍ਹੇ ਟਾਈਮ ਦੇ ਵਿੱਚ ਆਪਣੇ ਭਾਵ ਲੈ ਕੇ ਆਏ ਔਰ ਆਪਣਾ ਉਹਨਾਂ ਨੇ ਭਾਵ ਵੀ ਪ੍ਰਗਟ ਕੀਤਾ ਸਟੇਜ ਤੇ ਵੀ ਪੰਜਾਬ ਦੀ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਕਰਨ ਲਈ ਅਰਦਾਸ ਕੀਤੀ। ਦੇਖੋ, ਕੋਈ ਵੀ ਮੁਖੀਆ ਹੋਊਗਾ, ਕਿਸੇ ਵੀ ਪਾਰਟੀ ਦਾ ਮੁਖੀਆ ਹੋਊਗਾ, ਪਰ ਜਦੋਂ ਉਹ ਬੰਦਾ ਸੀਟ ਤੇ ਹੈ, ਉਹ ਮੁੱਖ ਮੰਤਰੀ ਤਾਂ ਮੁੱਖ ਮੰਤਰੀ ਹੈ। ਔਰ ਜਦੋਂ ਮੁੱਖ ਮੰਤਰੀ ਸਮਾਜ ਬਾਰੇ, ਜਾਤੀ ਬਾਰੇ ਇਹ ਗੱਲਾਂ ਨਾ ਕਰਕੇ ਸਿਰਫ ਏਕਤਾ ਦੀ ਗੱਲ ਕਰੇ, ਉਹ ਚੰਗੀ ਗੱਲ ਮੰਨੀ ਜਾਂਦੀ ਹੈ। ਔਰ ਮਾਂ ਬਗਲਾਮੁਖੀ ਪਰਿਵਾਰ ਦਾ ਵੀ ਲਕਸ਼ ਆਪਸੀ ਭਾਈਚਾਰਕ ਸਾਂਝ ਤੇ ਸਰਬੱਤ ਦੇ ਭਲੇ ਦੀ ਹੈ। ਅੱਜ ਉਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਮੁੱਖ ਮੰਤਰੀ ਸਾਹਿਬ ਨੇ ਬੜੀ ਵੱਡੀ ਗੱਲ ਕੀਤੀ ਮਾਂ ਬਗਲਾਮੁਖੀ ਪਰਿਵਾਰ ਲਈ ਵੀ ਮਾਂ ਬਗਲਾਮੁਖੀ ਧਾਮ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਹੀ ਨਹੀਂ, ਇੱਥੋਂ ਲੋਕਾਂ ਨੂੰ ਸਿੱਖਣਾ ਵੀ ਚਾਹੀਦਾ ਵੀ ਹਿੰਦੂ ਸਿੱਖ ਏਕਤਾ ਕਿੱਦਾਂ ਰੱਖੀ ਜਾਂਦੀ ਹੈ। ਸਾਡੇ ਪਰਿਵਾਰ ਦਾ ਵੀ ਮਾਣ ਵਧਾਇਆ ਔਰ ਉਹਨਾਂ ਨੇ ਆਸ਼ੀਰਵਾਦ ਲਿਆ ਮਹਾਰਾਣੀ ਤੋਂ ਆ ਕੇ, ਬੜੀ ਭਾਵਨਾ ਦੇ ਨਾਲ ਇੱਕ ਉਹ ਚੁੰਨੀ ਆਪਣੇ ਲੈ ਕੇ ਆਏ, ਉਹਨਾਂ ਨੇ ਪ੍ਰਸ਼ਾਦ ਚੜਾਇਆ, ਉਹਦੇ ਨਾਲ ਨਾਲ ਉਹਨਾਂ ਨੇ ਮਹਾਰਾਣੀ ਤੋਂ ਆਪਣੇ ਪਰਿਵਾਰ ਵਾਸਤੇ ਸੁੱਖ ਵੀ ਮੰਗਿਆ। ਔਰ ਅਸੀਂ ਇਹ ਦੁਆ ਕਰਦੇ ਹਾਂ ਵੀ ਪਰਮਾਤਮਾ ਉਹਨਾਂ ਨੂੰ ਸ਼ਕਤੀ ਦੇਵੇ, ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਕਾਇਮ ਕਰਨ 'ਚ ਉਹਨਾਂ ਨੂੰ ਬਲ ਮਿਲੇ।
ਕਿਉਂਕਿ ਮੁਖੀਆ ਦੀ ਜ਼ਿੰਮੇਵਾਰੀ ਹੁੰਦੀ ਹੈ। ਇਸ ਲਈ ਅਸੀਂ ਫੇਰ ਇੱਕ ਵਾਰੀ ਮਹਾਰਾਣੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਹੇ ਮੇਰੀ ਮਾਂ, ਸਭ ਦੀਆਂ ਮਨੋਕਾਮਨਾ ਪੂਰਨ ਕਰਨਾ। ਇਸ ਮਹਾਜਗ 'ਚ ਤੁਹਾਡੀ ਟੀਵੀ ਦਾ ਵੀ ਬੜਾ ਵੱਡਾ ਯੋਗਦਾਨ ਹੈ। ਤੁਹਾਡੀ ਟੀਮ ਨੇ ਸਾਡੀ ਬਹੁਤ ਦੂਰ ਦੂਰ ਤੱਕ ਦਿਖਾਇਆ। ਆਦਰਨੀय ਬੜੇ ਬਾਊ ਜੀ ਅਵਿਨਾਸ਼ ਜੀ ਦਾ, ਜੈ ਵਿਜੇ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਉਹਨਾਂ ਨੇ ਸਾਡੇ ਧਾਮ ਲਈ ਪ੍ਰਚਾਰ ਪ੍ਰਸਾਰ 'ਚ ਬਹੁਤ ਸਾਥ ਦਿੱਤਾ। ਇੱਕ ਵਾਰ ਫਿਰ ਮਾਂ ਬਗਲਾਮੁਖੀ ਪਰਿਵਾਰ ਸਾਰੇ ਦੇਸ਼ ਵਾਸੀਆਂ ਦਾ ਹਾਰਦਿਕ ਧੰਨਵਾਦ ਕਰਦਾ ਹੈ। ਮੇਰਾ ਉਹਨਾਂ ਨੂੰ ਕੋਟਿ ਕੋਟਿ ਨਮਨ ਹੈ ਸਾਰੀ ਸੰਗਤ ਨੂੰ, ਜਿਨ੍ਹਾਂ ਨੇ ਆ ਕੇ ਸਾਨੂੰ ਇਸ ਯੱਗ ਦੇ ਵਿੱਚ ਆ ਕੇ ਸਪੋਰਟ ਕੀਤੀ।
ਦੋ ਸੌ ਸੋਲਾਂ ਘੰਟੇ ਦਾ ਅਖੰਡ ਮਹਾਜਗ ਬਹੱਤਰ ਘੰਟੇ ਤੋਂ ਸ਼ੁਰੂ ਹੁੰਦਾ, ਦੋ ਸੌ ਸੋਲਾਂ ਘੰਟੇ ਤੱਕ ਪਹੁੰਚਿਆ, ਤਾਂ ਅਗਲੀ ਸ਼ੁਰੂਆਤ ਹੁਣ ਕਿੱਥੋਂ ਹੋਵੇਗੀ? ਕਿੰਨੇ ਘੰਟੇ ਦਾ ਅਖੰਡ ਮਹਾਜਗ ਜਾਵੇਗਾ ਅਗਲਾ?
ਦੇਖੋ, ਮੇਰੀ ਮਾਂ ਦਾ ਆਦੇਸ਼ ਜੋ ਹੋਊਗਾ, ਅਸੀਂ ਹਰ ਸਾਲ ਜਦੋਂ ਸੰਪੂਰਨ ਹੁਤੀ ਦੇ ਬੀਜਾ ਮੰਤਰ ਦੀ ਮਾਲਾ ਕਰਦੇ ਹਾਂ ਤਾਂ ਉਦੋਂ ਮਾਂ ਕੋਈ ਨਾ ਕੋਈ ਆਦੇਸ਼ ਦਿੰਦੀ ਹੈ। ਅੱਜ ਮਾਂ ਦਾ ਜੋ ਆਦੇਸ਼ ਹੋਊਗਾ ਉਹ ਸਾਰੇ ਭਗਤਾਂ ਦੇ ਅੱਗੇ ਮੈਂ ਆਪਣੇ ਭਾਵ ਰੱਖਦਾ, ਬਾਕੀ ਮੇਰੀ ਟੀਮ ਡੇਟ ਟੀਮ ਡਿਸਾਈਡ ਕਰਦੀ ਹੈ। ਔਰ ਸਾਡੇ ਜਿਹੜੇ ਵਿਸ਼ੇਸ਼ ਸਾਡੇ ਸ਼ਾਸਤਰੀ ਜੀ ਨੇ ਉਹ ਜ਼ਰੂਰ ਦੇਖ ਕੇ ਦੱਸਣਗੇ। ਹਾਂ, ਅੱਜ ਘੰਟੇ ਜ਼ਰੂਰ ਅਨਾਉਂਸ ਹੋ ਜਾਣਗੇ ਵੀ ਅਗਲੇ ਕਿੰਨੇ ਘੰਟੇ ਦਾ ਜੱਗ ਹੋ ਰਿਹਾ। ਡੇਟ ਸਾਰੀ ਅੱਗੇ ਆਉਣ ਵਾਲੇ ਟਾਈਮ 'ਚ ਦੱਸ ਦਿੱਤੀ ਜਾਏਗੀ। ਇੱਕ ਜ਼ਰੂਰ ਹੈ, ਇਸ ਤੋਂ ਵੱਡਾ ਹੀ ਹੋਊਗਾ।
ਬਹੁਤ ਸਾਰੇ ਚਮਤਕਾਰ ਹੋਏ, ਅਸੀਂ ਵੀ ਦੇਖੇ, ਬਹੁਤ ਸਾਰੇ ਲੋਕ ਦੂਰੋਂ ਦੂਰੋਂ ਆਏ ਜਿਨ੍ਹਾਂ ਨਾਲ ਚਮਤਕਾਰ ਹੋਏ ਨੇ। ਤਾਂ ਕਿਸ ਤਰ੍ਹਾਂ ਦੇ ਤੁਸੀਂ ਦੇਖਿਆ ਕਿ ਕੀ ਕੀ ਚੱਲਦਾ ਰਿਹਾ ਇਸ ਅਖੰਡ ਮਹਾਜਗ ਦੇ ਵਿੱਚ?
ਸਰ, ਇੱਕ ਨਾ ਪੁਰਾਣੀ ਕਹਾਵਤ ਹੈ, ਕਹਿੰਦੇ ਚਮਤਕਾਰ ਕੋ ਨਮਸਕਾਰ। ਮਹਾਰਾਣੀ ਖੁਦ ਵੀ ਰਾਜ ਹੈ। ਲੁਧਿਆਣੇ ਦੀ ਧਰਤੀ ਤੇ ਐਡਾ ਵੱਡਾ ਆਯੋਜਨ ਹੋ ਜਾਣਾ, ਜਿਹੜਾ ਚਰਚਾ ਅੱਜ ਪੂਰੇ ਵਿਸ਼ਵ 'ਚ ਹੈ। ਲੋਕ ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਇਟਲੀ ਤੋਂ, ਕਿੱਥੋਂ ਕਿੱਥੋਂ ਯੱਗ ਕਰਕੇ ਸਪੈਸ਼ਲ ਆਏ ਨੇ ਔਰ ਪੂਰੇ ਇੰਡੀਆ ਤੋਂ ਸਾਨੂੰ ਬਹੁਤ ਸੰਦੇਸ਼ ਆ ਰਹੇ ਵੀ ਅਗਲੇ ਆਯੋਜਨ ਲਈ ਸਾਡੀ ਸੇਵਾ ਨਾਲ ਲਿਖੋ। ਲੱਖਾਂ ਲੋਕਾਂ ਦਾ ਇੰਨਾ ਪਿਆਰ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ, ਹੁਣ ਵੀ ਵਾਰ-ਵਾਰ ਕਹਿੰਦਾ, ਜਦੋਂ ਪ੍ਰਮਾਤਮਾ ਮਾਤਾ ਰਾਣੀ ਖੁਦ ਬੈਠੀ ਹੈ, ਜਦੋਂ ਆਦਿ ਸ਼ਕਤੀ ਅਧਿਅਕਸ਼ਤਾ ਕਰ ਰਹੀ ਹੈ, ਤਾਂ ਚਮਤਕਾਰ ਤਾਂ ਹੋਣੀ ਹੈ ਭਾਈ। ਇਸ ਲਈ ਤੁਹਾਡੀ ਭਾਵਨਾ ਪ੍ਰਬਲ ਹੋਣੀ ਚਾਹੀਦੀ ਹੈ, ਮਹਾਰਾਣੀ ਦੇਣ ਨੂੰ ਨਾ ਨਹੀਂ ਕਰਦੀ।
ਮਨ ਜੀ, ਖਾਸ ਬੜੀ ਗੱਲ ਦੇਖੀ ਇਸ ਜੱਗ ਦੇ ਵਿੱਚ, ਜਿਹੜੇ ਤੁਹਾਡੇ ਸੇਵਾਦਾਰ ਸੀ ਉਹ ਪੀਪੀਐਸ ਅਫਸਰ, ਆਈਪੀਐਸ ਅਫਸਰ, ਕਈ ਰਿਟਾਇਰ ਅਫਸਰ ਜਿਹੜੇ ਨੇ ਉਹ ਸੇਵਾ ਕਰ ਰਹੇ ਸੀਗੇ। ਇਹ ਬੜਾ ਬੜਾ ਵਧੀਆ ਉਪਰਾਲਾ ਕੀਤਾ ਗਿਆ ਸੀ। ਤਾਂ ਸੰਗਤ ਨੇ ਵੀ ਹਰ ਇੱਕ ਨੇ ਦਰਸ਼ਨ ਜਿਹੜੇ ਆ ਅਸੀਂ ਦੇਖਿਆ ਕਿ ਕਰ ਪਾਈ ਹੈ, ਕਿ ਚਾਹੇ ਉਹ ਚੌਦਾਂ ਲੱਖ ਦੀ ਸੰਗਤ ਇੱਥੇ ਪਹੁੰਚੀ ਆ, ਹਰ ਇੱਕ ਨੇ ਹੂਤੀ ਜਿਹੜੀ ਆ ਹਵਨ ਜੱਗ 'ਚ ਪਾਈ ਹੈ।
ਦੇਖੋ, ਜਿਹੜੀ ਤੁਸੀਂ ਗੱਲ ਕੀਤੀ, ਸਾਡਾ ਮਾਂ ਬਗਲਾਮੁਖੀ ਪਰਿਵਾਰ ਦੇ ਵਿੱਚ I P S, I A S officer, P P S officer, P C S officer, I F S officer ਵੀ ਆ, I R S ਵੀ ਹੈਗੇ ਨੇ। ਮੈਂ ਕਹਿੰਦਾ ਅਸੀਂ ਸ਼ੁਕਰਗੁਜ਼ਾਰ ਹਾਂ ਮਾਈ ਦੇ, ਸਾਡੇ ਕੋਲ ਹਰ ਡਿਪਾਰਟਮੈਂਟ ਦਾ ਕੋਈ ਨਾ ਕੋਈ ਡਾਕਟਰ, ਸੀ ਏ, ਸਾਰੇ ਵਕੀਲ, ਜੱਜ ਸਾਹਿਬਾਨ ਸਾਰੇ ਸਾਡੇ ਪਰਿਵਾਰ 'ਚ ਹੈਗੇ ਨੇ।
ਇਸ ਚੀਜ਼ ਦੀ ਸ਼ਲਾਘਾ ਪਿਛਲੀ ਵਾਰੀ ਜਦੋਂ ਮੈਡਮ ਗੁਰਪ੍ਰੀਤ ਆਏ ਸੀਗੇ, ਜਦੋਂ ਭਗਵੰਤ ਮਾਨ ਦੇ ਵਾਈਫ ਸੀਗੇ, ਉਹਨਾਂ ਨੇ ਵੀ ਬੜੀ ਸ਼ਲਾਘਾ ਕੀਤੀ ਸੀਗੀ। ਤਾਂ ਇਸ ਵਾਰ ਭਗਵੰਤ ਮਾਨ ਸਾਹਿਬ ਸ਼ਲਾਘਾ ਕਰਕੇ ਗਏ।
ਹਾਂ, ਬਿਲਕੁਲ ਬਿਲਕੁਲ। ਉਹਨਾਂ ਨੇ ਆਪਣੇ ਕੋਲ ਖੜੇ ਕਿਸੇ ਆਫੀਸਰ ਨੂੰ ਕਿਹਾ, ਡਿਸਿਪਲਨ ਇਸ ਸੰਸਥਾ ਦਾ ਦੇਖੋ, ਆਪਣੇ ਸਿਸਟਮ 'ਚ ਐਸਾ ਡਿਸਿਪਲਨ ਹੋਣਾ ਚਾਹੀਦਾ। ਦੇਖੋ, ਹਜ਼ਾਰਾਂ ਲੋਕ ਬੈਠੇ ਨੇ, ਹਜ਼ਾਰਾਂ ਲੋਕ ਦਰਸ਼ਨ ਲਈ ਖੜੇ ਸੀ। ਉਸ ਟਾਈਮ ਕਿਸੇ ਦੀ ਕੋਈ ਆਵਾਜ਼ ਨਹੀਂ ਸੀ ਆ ਰਹੀ, ਜਿਹਨੂੰ ਜਿੱਥੇ ਜਗ੍ਹਾ ਮਿਲੀ ਉਹ ਆਪਣਾ ਖੜਾ ਸੀ। ਹਾਂ, ਮੈਨੂੰ ਥੋੜਾ ਜਿਹਾ ਖੇਦ ਹੈ, ਰਸ਼ ਜ਼ਿਆਦਾ ਹੋਣ ਕਰਕੇ ਕੁਝ ਸਮੇਂ ਲਈ ਸਾਨੂੰ, ਸਾਡੀ ਮਾਂ ਬਗਲਾਮੁਖੀ ਟੀਮ ਨੂੰ ਸਿਕਿਉਰਿਟੀ ਦੇ ਸਿਸਟਮ ਨੂੰ ਸਮਝਦੇ ਹੋਏ ਕੁਝ ਦੇਰ ਲਈ ਦਰਵਾਜ਼ੇ ਨੂੰ ਸੰਗਤ ਨੂੰ ਰੋਕਣਾ ਪਿਆ ਔਰ ਮੈਂ ਬਾਹਰ ਜਾ ਕੇ ਖੁਦ ਗੇਟ ਖੋਲ ਕੇ ਸਾਰੀ ਸੰਗਤ ਦਾ ਮੈਂ ਧੰਨਵਾਦ ਵੀ ਕੀਤਾ। ਉਹਨਾਂ ਨੇ ਵੇਟ ਕੀਤਾ ਔਰ ਸਾਡੀ ਸੰਗਤ ਨੇ ਕੋਈ ਇਤਰਾਜ਼ ਵੀ ਨਹੀਂ ਕੀਤਾ। ਔਰ ਦੇਖੋ ਹੁਣ ਸਮੂਹ ਚੱਲ ਰਿਹਾ ਜੀ ਸਰ।
ਤਾਂ ਬਿਲਕੁਲ ਅ, ਅ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਨੇ ਇਸ ਵਕਤ ਜਿਹੜਾ ਵਾ ਆਸ਼ੀਰਵਾਦ ਲਿੱਤਾ ਵਾ। ਬਾ ਬਗਲਾਮੁਖੀ ਧਾਮ ਦੇ ਵਿੱਚ ਦੋ ਸੌ ਸੋਲਾਂ ਘੰਟੇ ਜੋ ਅਖੰਡ ਮਹਾਜਗ ਚੱਲ ਰਿਹਾ ਸੀ, ਉਹ ਸੰਪੂਰਨ ਹੋ ਚੁੱਕਾ ਵਾ। ਤਾਂ ਜਿਵੇਂ ਕਿ ਮਹੰਤ ਪ੍ਰਵੀਨ ਚੌਧਰੀ ਨੇ ਦੱਸਿਆ ਕਿ ਇਸ ਵਾਰ ਅ, ਚੌਦਾਂ ਲੱਖ ਦੇ ਕਰੀਬ ਜਿਹੜੀ ਆ ਸੰਗਤ ਜਿਹੜੀ ਆ ਦਰਸ਼ਨ ਕਰਨ ਦੇ ਲਈ ਪਹੁੰਚੀ। ਉਹਨਾਂ ਨੇ ਹੂਤੀ ਜਿਹੜੀ ਆ ਅ, ਹਵਨ ਜਗ ਦੇ ਵਿੱਚ ਪਾਈ ਸੀ। ਤਾਂ ਅਗਲਾ ਜਿਹੜਾ ਹਵਨ ਜਗ ਹੋਵੇਗਾ, ਉਹ ਅ, ਵੱਧ ਸਮਾਂ ਹੋਵੇਗਾ, ਤਾਂ ਇਸ ਦਾ ਸਮਾਂ ਜਿਹੜਾ ਵਾ ਉਹ ਅਗਲੇ ਸਮੇਂ ਨਾਲੋਂ ਵੱਧ ਜਿਹੜਾ ਵਾ ਨਿਰਧਾਰਿਤ ਕੀਤਾ ਜਾਵੇਗਾ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, Jagbani ਟੀਵੀ, ਲੁਧਿਆਣਾ।